Sarbjit sangrurvi ਦੀ ਕਵਿਤਾ। ਕਈ ਇਸ਼ਕ ਹਕੀਕੀ ਕਰਦੇ ਮਰਦੇ ਮਰਦੇ ਮਰ ਜਾਂਦੇ। ਕਈ ਇਸ਼ਕ ਹਕੀਕੀ ਕਰਦੇ ਮਰਦੇ ਮਰਦੇ ਮਰ ਜਾਂਦੇ। ਨਾ ਛੱਡ ਮਰ ਕੇ ਵੀ ਸੰਗਰੂਰਵੀ ਸੱਜਣ ਦੀਆਂ ਗਲੀਆਂ ਨੂੰ। ਨਾ ਛੱਡਦੇ ਮਰ ਕੇ ਵੀ ਸੰਗਰੂਰਵੀ ਸੱਜਣ ਦੀਆਂ ਗਲੀਆਂ ਨੂੰ। ਕਈ ਇਸ਼ਕ ਹਕੀਕੀ ਕਰਦੇ ਕਰਦੇ ਮਰਦੇ ਮਰਦੇ ਮਰ ਜਾਂਦੇ। ਨਾ ਛੱਡਦੇ ਮਰ ਕੇ ਵੀ ਸੰਗਰੂਰਵੀ ਸੱਜਣ ਦੀਆਂ ਗਲੀਆਂ ਨੂੰ। ਨਾ ਹਟਦੇ ਫੁੱਲਾਂ ਨੂੰ ਬਰਬਾਦ ਕਰਨ ਤੋਂ, ਨਾ ਹਟਦੇ ਫੁੱਲਾਂ ਨੂੰ ਬਰਬਾਦ ਕਰਨ ਤੋਂ, ਨਾ ਬਖਸ਼ਦੇ ਕਈ ਕਦੇ ਕਦੇ ਕਿਸੇ ਕਲੀਆਂ ਨੂੰ, ਕਿਸੇ।